ਨੂੰ ਫਿਰਦੀਆਂ ਇੱਥੇ 500 ਰੁਪਏ।
ਬੋਤਲ ਤੇ ਪੈਗ ਪੁੱਗ ਲਾ ਕੇ।
ਬਾਈ ਤੈਨੂੰ ਪਤਾ ਫਿਰ ਉਹਦਾ ਕੀ ਫਾਇਦਾ, ਉਹੀ ਗੱਲ ਜਿਵੇਂ ਆਪਣੇ ਘਰੇ ਪੇਟੀਆਂ 'ਚ ਪਹਿਲਾਂ ਵਾਲੇ ਸੂਟ ਪਏ ਨੇ, ਐਂ ਪਏ ਰਹਿਣਗੇ, ਅਗਲੇ ਨੇ ਸਮਿਆ ਕੇ ਵੀ ਨਹੀਂ ਪਾਉਣੇ।
ਆ ਗਿਆ bant.
ਆ ਦੇਖੋ ਜੀ, ਆ ਦੇਖ ਲੈ, ਪਰਾਂ ਮੂੰਹ ਕਰਕੇ ਬਹਿ ਗਿਆ। ਸੂਟ ਤਾਂ ਦੇਖ ਲੈ, ਦੇਖੀ ਕਿੰਨੇ ਸੋਹਣੇ ਸੂਟ ਦਵਾ ਕੇ ਲਿਆ ਬਾਈ। ਆ 5000 ਦਾ, ਆ 2500 ਦਾ, ਦੋ ਦੋ ਸੂਟ ਤਾਂ ਬਾਈ ਸਾਨੂੰ ਦਵਾ ਲਿਆ, ਦੋ ਸੂਟ ਲਿਆ ਜੱਸੇ ਦੇ ਬਹੂ ਦੇ। ਕੀ ਹੋ ਗਿਆ?
ਹੋਰ ਤੂੰ ਤਾਂ ਰੰਡੀ ਐ, ਤੇਰਾ ਕਿਹੜਾ ਕੋਈ ਘਰ ਵਾਲਾ ਹੈਗਾ? ਮਰ ਗਿਆ ਤੇਰੇ ਘਰ ਵਾਲਾ ਤਾਂ।
ਲੈ ਹੈਗਾ।
ਤੇਰਾ ਬਾਈ ਜੇ ਬੇੜਾ ਤੇਰਾ, gaerra ਨਾਲ ਐ ਹੱਸਦੀ ਆਉਣੀ ਐ, ਖਿੜਦੀ ਆਉਣੀ ਐ ਤੂੰ ਹੈ। ਮੈਂ ਜਿਉਂਦੇ ਜੀ ਮਾਰਤਾ ਬੈਠਾ ਮੈਂ।
ਗੈਰ ਕੌਣ?
ਹਾਂ, ਮੈਂ ਤਾਂ ਨੌਕਰ ਬਣਾ ਰੱਖਿਆ ਉਰੇ।
ਵੱਡਾ bhai a oh, ਗੈਰ ਨਹੀਂ ਹੈਗਾ ਉਹ।
ਹਾਂ, ਮੈਂ ਵੀ ਆਖਿਆ ਮੇਰਾ ਮੋਹ ਕਿਉਂ ਨਹੀਂ ਕਰਦੀ? ਮੋਹ ਤਾਂ ਤੇਰਾ ਹੋਰ ਹੀ ਖਾਈ ਜਾਂਦੇ ਨੇ।
ਅੱਛਾ ਅੱਛਾ, ਤੇਰਾ ਮੋਹ ਕਰੂ ਸੜੇ ਹਾਣ ਦਾ, ਕਮਾਲ ਕਰਦਾ ਤੂੰ ਜਮੀ ਨਹੀਂ।
ਹਾਂ ਹਾਂ, ਫਿਰ ਮੈਨੂੰ ਕਿਉਂ ਦਿਖਾਉਣੀ ਆ? ਧਰ ਕੇ ਬੜੇ ਝੱਗ ਲਾ ਦੂੰ ਮੈਂ, ਪਰਾਂ ਲੈ ਜਾ ਜੇ ਕੱਫਣ ਨੂੰ।
ਆਏ ਅੱਗ ਲਾ ਦੇਗਾ ਕਿਉਂ ਸਸਤੇ ਆਏ ਨੇ, ਇੰਨੇ ਮਹਿੰਗੇ ਸੂਟ ਲਿਆਂਦੇ ਨੇਗੇ।
ਹਾਂ,
ਕਿੱਥੇ ਤਾਂ ਖੁਸ਼ ਹੋਣਾ ਤੀ ਤੇਰੇ ਵਾਸਤੇ ਵੀ ਮੈਂ ਇਹੋ ਜੀ ਚਾਦਰਾ ਤੇ ਇਹੋ ਜੀ ਪੱਗ ਦੇਖ ਕੇ ਆਈ ਆਂ। ਉਹ ਕਹਿੰਦਾ
ਮੈਂ ਨਾ ਕਿਸੇ ਦੇ ਮੰਗਮੇ ਪਾਵਾਂ, ਨਾ ਮੈਨੂੰ ਲੋੜ ਆ, ਮੇਰੇ ਕੋਲੇ ਘੱਟ ਆ, ਮੈਂ ਤਾਂ ਚੱਕ ਲੈਂਦਾ ਰਾਤ ਮੋਟਰਸਾਈਕਲ।
ਇਹ ਕਿਹਦਾ ਲਿਆਇਆ
ਮੇਰੇ ਕੋਲੇ ਕੀ ਹੈ ਨਹੀਂ ਕੁਛ, ਮੈਂ ਤਾਂ ਬਹੁਤ ਖੁੰਖਾਰ ਹੋਇਆ ਫਿਰਦਾ ਹੁਣ।
ਵੇ? ਪਹਿਲਾਂ ਵਾਲਾ ਮਸਲਾ ਤਾਂ ਨਿਬੜਦਾ ਨਹੀਂ ਹੈਗਾ, ਹੋਰ ਜੰਮ ਖੜਾ ਕਰ ਦਿੰਦਾ।
ਹਾਂ, ਪਈ ਜਾਣ ਤੇ ਚਾਹੇ ਪਰਚੇ ਤੇ ਪਰਚਾ ਪਈ ਜਾਵੇ, ਹੁਣ ਤਾਂ ਨਿਬੜਦੀ ਨਹੀਂ, ਬਸ ਗੱਲ ਸਿੱਧੀ ਜੀ ਆ।
ਫਿਰ ਕਿਸੇ ਨੇ ਜ਼ਮਾਨਤ ਵੀ ਨਹੀਂ ਕਰਾਉਣੀ, ਕੋਈ ਮੁਲਾਕਾਤ ਤੇ ਵੀ ਨਹੀਂ ਆਉਣਾ।
ਨਾ ਹੋਵੇ ਜ਼ਮਾਨਤ ਨਾ ਆਈ।
ਹਾਂ ਨਾ ਆਈ ਨਾਲ
ਮੈਂ ਤਾਂ ਮੁਕਾ ਰੱਖਿਆ ਤੇਰੇ ਨਾਲ, ਮੇਰੇ ਕੋਲੋਂ ਤਾਂ ਤੂੰ ਮਰ ਗਈ। ਆਪਾਂ ਤਾਂ ਮੈਂ ਤਾਂ ਝੋਲੀ ਕੱਢਦਾ ਵੀ ਜਿਵੇਂ ਮੇਰੇ ਨਾਲ ਕਰਦੀਆਂ ਭਰੇ ਭਰੇ ਤੂੰ ਬਦਕਾਰੇ ਨਹੀਂ ਬੰਦੇ ਖਾਣੀਆਂ ਏ।
ਤੂੰ ਭਰੇ, ਤੂੰ ਭਰੇ
ਹਾਂ ਹਾਂ, ਖਾ ਗਈ ਤੂੰ।
ਨਾ, ਮੈਂ ਕਿਹਨੂੰ ਖਾ ਗਈ ਦਿਨਾਂ ਕਿਹੜਾ? ਕਦੇ ਮੇਰੀ ਖੁਸ਼ੀ 'ਚ ਕੁਛ ਹੋਇਆ ਹੈ?
ਹਾਂ, ਤੇਰੀ ਖੁਸ਼ੀ ਚ ਕੀ ਹੋਵਾਂ ਖੁਸ਼? ਫਿਰਦੀ ਤਾਂ gaerra ਨਾਲ ਹੱਸਦੀ। ਮੈਨੂੰ ਕਿਹਾ ਕਦੇ ਵੀ ਜੀ ਆਪਾਂ ਬਾਜ਼ਾਰ ਚੱਲੀਏ, ਹੈ ਕਦੇ ਬਰਫੀ ਖਵਾ ਕੇ ਲਿਆ ਮੈਂ ਤੈਨੂੰ ਦੇ ਨਾਲ ਉਜੜੇ, ਪਰ ਤੂੰ ਤਾਂ gaerra ਨਾਲ ਜਾਂਦੀਆਂ।
ਤੂੰ ਤਾਂ
ਦੇਖ ਲਾ ਕਾਲ ਟੰਗਿਆ, ਵਗ ਜਾ ਤੂੰ, ਵਧੀਆ ਰਹੇਂਗੀ।
ਕਿੱਥੇ ਵਗ ਜਾ?
ਦੇਖ ਮੈਂ ਪ੍ਰੀਤੋ ਪਹਿਲਾਂ ਸੋਚਦਾ ਸੀ ਵੀ ਘਰ ਜੋੜੂ ਜੋੜੂ, ਪਰ ਹੁਣ ਨੀ। ਮੈਂ ਤਾਂ ਤੜਕੇ ਗੱਡੀ ਲਿਆਉਂ, 24 ਇੰਚੀ ਲਾਈ ਪਵਾ ਕੇ ਲਿਆਉਂ, ਮੈਂ ਤਾਂ ਗੇੜੀ ਤੇ ਜਾਇਆ ਕਰੂੰ ਹੁਣ ਬੰਨ ਕੇ ਸੰਧੂਰੀ ਪੱਗ ਨਾ, ਮੈਂ ਤਾਂ ਜਾਇਆ ਕਰੂੰ ਗੇੜੀ ਤੇ।
ਕਿਹੜੇ ਘਰ ਜੋੜੇਗਾ? ਹਾਂ ਸੰਧੂਰੀ ਪੱਗ ਨਾਲੇ ਹੋਰ ਕਿਹੜੇ ਮਾਰੇ ਤਾਂ ਮਹਿਲ ਖੜੇ ਕਰਤੇ।
ਹਾਂ, ਤੈਨੂੰ ਤਾਂ ਲੈਣਾ ਕੀ ਹੈ? ਮੈਂ ਤਾਂ ਤੈਨੂੰ ਮੁਕਾਤਾ, ਮੇਰੇ ਕੋਲੋਂ ਤਾਂ ਤੂੰ ਮਰ ਗਈ।
ਬਥੇਰੇ ਵਾਰੀ ਮੁੱਕ ਗਿਆ ਵੇ ਤੇਰੇ ਨਾਲ ਮੇਰਾ, ਦੁਬਾਰਾ ਫੇਰ ਬੋਲਣ ਲੱਗ ਜਾਣਾ।
ਹਾਂ,
ਆ ਜਦੋਂ ਬਿਪਤਾ ਚ ਪਿਆ ਤੀ ਉਦੋਂ ਮੇਰੇ ਵਾਲੀ ਸੂਟ ਤੇਰੇ ਕੰਮ ਆਇਆ ਤੀ।
ਤੈਨੂੰ ਬੁਲਾਉਂਦਾ ਕਿਹੜਾ ਛੜੇ ਹਨ? ਵਾਹ,
ਹਾਂ ਹਾਂ ਸੁਣਾਵਾ ਨਾ ਫਿਰ ਕੀ ਗੱਲ
ਲੈ ਤੂੰ ਉਹ ਸੁਣਾਤਾ ਸੁਣਾਤਾ ਦੇਖ। ਹਾਂ ਹਾਂ, ਮੈਂ ਕੀ ਏਦਾਂ ਕੁਛ ਕਰਿਆ ਤੇਰੇ ਵਾਸਤੇ? ਛੱਡ ਟੂਮਾਂ ਦਾ ਪਾ ਕੇ ਲਿਆਂਦਾ ਤੈਨੂੰ ਉਦੋਂ।
ਕੀ ਕਰੇ? ਕਿੱਥੇ ਸੱਜ ਦਿਖਾ ਤਾਂ ਦੇ, ਇੱਕ ਟੂੰਬੀ ਦਿਖਾ ਦੇ।
ਹਾਂ, ਸਾਰੀ ਤਾਂ ਚਕਾਤੀ ਪੇਕਿਆਂ ਨੂੰ ਛੱਡਦੀਆਂ ਉਰੇ ਕੁਛ ਖੂੰਜੇ ਤਾਂ ਲਾਤੇ ਅਸੀਂ।
ਹਾਂ ਮੇਰੇ ਪੇਕੇ ਤੇਰੇ ਕੋਈ ਆ ਕੇ ਵੀ ਨਹੀਂ ਖੜਾ, ਤੇਰੀ ਨੀ ਬੱਬਰ ਭਰਦਾ।
ਹਾਂ, ਆ ਕੇ ਨਹੀਂ ਖੜਿਆ। ਉਹ ਬਾਈ ਜਾ ਤੂੰ, ਵਗ ਜਾ, ਜਾ ਵਗ ਜਾ, ਮੇਰੇ ਕੋਲੋਂ ਵਗ ਜਾ, ਮੈਂ ਬਹੁਤ ਭੜਕਿਆ ਪਿਆ।
ਬਹਿ ਜਾ ਨਾਲੇ ਵਗ ਜਾ, ਨਾਲੇ ਹੋਰ ਵਗ ਜਾ। ਮੈਂ ਤਾਂ ਕਹਿੰਦੀ ਤੂੰ ਦੁਨੀਆ ਤੋਂ ਹੀ ਵਗ ਜਾ ਜਾ।
ਹਾਂ, ਦੁਨੀਆ ਤੋਂ ਤਾਂ ਤੂੰ ਜਾਵੇਂਗੀ, ਹੁਣ ਕਫਨ ਦੀ ਤਿਆਰੀ ਕਰ ਲੈ, ਤੈਨੂੰ ਦੱਸਤੀ ਗੱਲ।
ਹਾਂ ਸਿਆਪਾ ਮੁੱਕੇ ਪਰੇ। ਹਾਂ ਕਿਤੇ ਉਹੀ ਕੱਫਣ ਤੇਰੇ ਤੇ ਨਾ ਪੈ ਜੇ।
ਹਾਂ, ਐਤਕੀ ਸਿਆਲ ਤੇਰੇ ਸਿਵੇ ਤੀ ਸੇਕੂ ਯਾਰ।
ਹਾਂ ਸੇਕੂ ਤੇਰੇ ਵਾਲੇ ਤੇ ਸੇਕੂ।
ਹਾਂ, ਕਰਦੀਆਂ ਕਮਾਲ ਤੂੰ।
ਕਮਾਲ ਕਰਦਾ ਜੰਮੀ ਚੰਦਰਾ ਚੂਨਾ ਜਾਂ ਕਿਸੇ ਦੀ ਸੁਣਦੀ ਨਹੀਂ ਹੈਗਾ, ਸਾਰਾ ਦਿਨ ਮੱਚਿਆ ਰਹੂ।
ਹਾਂ, ਮੇਰੇ ਨਾਲ ਹੀ ਮੱਚਦੀਆਂ, gaerra ਨਾਲ ਤਾਂ ਆਉਣੀਆਂ ਹੱਸ ਹੱਸ ਕੇ। ਤੈਨੂੰ ਕੀ ਲੋੜ ਹੈ? ਉਹ ਤਾਂ ਅਗਲੀ ਮੂਹਰੇ ਤੁਰੀ ਆਉਂਦੀ ਹੈ, ਤੂੰ ਉਹਦੇ ਨਾਲ ਤੁਰ, ਕੁੜੀ ਨਾਲ, ਉਹਦੇ ਨਾਲ ਆਉਣੀ ਆ ਮਗਰ ਚਵੀਟੇ ਕਰਦੀ। ਇੱਕ ਯਾਰ ਭੂਪਣੀ ਜੀ
ਉਹ ਨਾ ਤੂੰ ਫਿਕਰ ਕਰ।
ਦੇ ਪੈਸੇ ਥੋੜੇ ਕੁ।
Tera business ਚੱਲਦਾ ਨਹੀਂ ਹੁਣ ਤੇਰਾ?
ਮੇਰਾ khata band ਕਰ ਰੱਖਿਆ ਬੈਂਕ ਨੇ। ਉੱਥੇ ਨਾਲੇ ਹੋਰ ਹੈ ਬਾਬਲ ਦਾ ਫਰਜ਼ ਮੈਂ ਨਿਭਾਊਂ, ਕੋ ਉੱਥੇ ਆਪ ਹੋ ਜਾ ਮੂਹਰੇ, ਮੈਂ ਤੈਨੂੰ ਦੱਸਾਂ।
ਠੀਕ ਹੈ, ਕਹੇ ਭਾਈ ਇਹ ਆ ਬਾਬਲ ਉਹਦਾ ਮੁੰਡੇ ਦਾ।
ਲੈ ਦੱਸ ਹੁਣ ਬਾਈ ਹੈਗਾ ਵੱਡਾ, ਤੈਨੂੰ ਕੀ ਲੋੜ ਹੈ ਵਿੱਚ ਉਹ ਕਰਨ ਦੀ?
ਨਹੀਂ ਨਹੀਂ।
ਨਹੀਂ ਕਿਉਂ?
ਮੋੜਦੀ ਮੈਨੂੰ ਜਿਹੜੇ ਬਚ ਗਏ।
ਓਏ ਬੈਲੀਆਂ ਕੋਲੋਂ ਕਦੇ ਮੁੜੇ ਨੇ ਪੈਸੇ ਆਂ ਦੱਸ। ਉਹ ਕਮੀਆਂ ਵਾਲਾ ਨਹੀਂ ਆਇਆ ਹਲੇ।
ਓਏ ਉਹ ਤਾਂ ਧਾਰ ਕਢਾਉਣੀ ਐ।
ਮੈਂ ਨਹੀਂ ਉਹ ਤੋਂ ਬਿਨਾਂ ਜਾਂਦਾ ਨਾ, ਧਾਰ ਕੀ ਗੱਲ।
ਭੈਣ ਮਰਾਓ ਖੜ ਕੇ ਓਏ, ਕੋਈ ਨਾ ਜਾਓ। ਉਹ ਕੱਢ ਲਿਆ ਉਹ ਮੁੰਡਿਆ, ਕੁੜੀ ਦੀ ਕੱਢ ਲਿਆ ਆਪਦੀ।
ਓਹੋ ਬਾਈ ਓਹੋ
ਹਾਏ ਕਾਹੇ ਜੇ ਲਫ਼ਜ਼ ਬੋਲਦਾ
ਮੇਰੇ ਸਾਲੇ ਜਾੜਾ ਬਣਾ ਕੇ ਕਰਤਾ।
ਆਈ ਨਹੀਂ ਬਾਈ ਕਰਿਆ ਕਰਦੇ, ਫੇਰ ਕੀ ਹੁੰਦਾ ਇੱਕ ਜਾਣਾ ਨਾਲ ਵਗ ਜੂ, ਨਾਲੇ ਇਹਦੇ ਨਾਲ 24 ਘੰਟੇ ਤਾਂ ਰਹਿੰਦਾ ਉਹ।
70,000 ਦੀ ਤੜਕ
ਕੀ ਹੋ ਗਿਆ ਤੁਹਾਡੇ? ਕੀ ਗਾ ਬਾਰਖਾ ਯਾਰ, ਕੀ ਆ? ਹਾਂ
ਬਾਈ ਆਪਦੀ
ਆਹ ਦੇਖ ਲੈ
ਕੀ ਹੋ ਗਿਆ?
ਆਪਦੀ ਭਜਾ ਭਜੂ ਕੇ ਲੈ ਜਾ, ਇਹ ਨਹੀਂ ਹੁੰਦਾ ਸਿਸਟਮ।
ਕਿਉਂ ਕਾਹਤੋਂ?
ਉਹ ਕੰਮ ਮੈਂ ਐ ਕਹਿਤਾ ਜਦ ਮੈਂ ਕੰਮੀ ਵਾਲਾ ਜਾਊ ਮੇਰੇ ਨਾਲ।
ਉਹ ਜ਼ਮਾਨਾ ਤੇ ਜਾਣਾ ਯਾਰ, ਦੋ ਬੰਦੇ ਆ ਪਿੱਛੇ ਫਿਰਦਾ, ਦੋ ਬੰਦੇ ਤੂੰ ਪਿੱਛੇ ਫਿਰਦਾ, ਸਾਰਾ ਟੱਬਰ ਫਿਰਦੇ ਹੋ ਤੁਸੀਂ ਲੈਣਾ ਚੱਕੀ।
ਦਬਾਦਾ ਮੈਂ ਗੱਲ ਨਹੀਂ ਡਰ
ਤੂੰ ਐ ਕਰ ਭਾਈ,
ਐ ਕਰੋ, ਪਰਾਲੀ ਵਿਛਾ ਲੈਨੇ ਟਰਾਲੀ 'ਚ, ਉੱਤੇ ਦਰੀਆਂ ਵਿਛਾ ਲੈਨੇ ਆ, ਭਾਗ ਜਾਂਦੇ ਆਪਾਂ।
ਭਾਈ ਮੈਂ
ਬੇ ਵਧੀਆ
ਹਾਂ
ਨਹੀਂ ਜਾਂਦਾ।
ਵਧੀਆ, ਮੇਰੀ ਗੱਲ ਸੁਣ, ਆਈਂ ਕਰਦੇ ਆਪਾਂ, ਨਾਲੇ ਮੈਨੂੰ ਤੇਲ ਨਹੀਂ ਚੜਨਾ, ਟਰਾਲੀ 'ਚ ਹੀ ਚੱਲਦੇ ਆ।
ਤੁਸੀਂ ਮੇਰੀ ਗੱਲ ਸੁਣੋ, ਸਾਰੀ ਗੱਲਾਂ ਨਿਬੇੜੋ।
ਮਕਾਨ ਜਾਣਾ
ਕਿਉਂ?
ਓਏ ਗੱਲ ਸੁਣੋ, ਸਾਰੀ ਗੱਲ ਨਿਬੇੜੋ।
ਕਹਾਂ ਟਰਾਲੀ ਨੂੰ
ਮੈਂਬਰ ਦੇ ਘਰ ਲਈ ਮੈਂ ਤਾਂ ਗੱਡੀ 'ਚ ਜਾਊਂ।
ਖੜ ਜਾ ਮੇਰੇ ਸਾਲ ਦੀ ਨੂੰ ਹੁਣ ਸਰਪੰਚ ਨਹੀਂ ਬਣਾ ਦੂੰ ਪਾਡੀ
ਭਾਈ ਜਾਨ ਤੇ
ਤੁਸੀਂ ਐ ਕਰੋ, ਮੈਂ ਘਰੇ ਰਹਿ ਜਾਣਾ, ਤੁਸੀਂ ਲਿਆਓ ਕੁੜੀ ਲਿਆਓ।
ਕਿਸੇ ਥਾਂ ਦੀ। ਚੁੱਪ ਚਾਪ ਜਾ ਕੇ ਕੁੜੀ ਭਜਾ ਕੇ ਲੈ ਜਾ, ਭੈਣ ਮਰਾ
ਇਹ ਗੱਲਾਂ ਕੀ ਕਰਦੇ ਹੋ ਯਾਰ ਤੁਸੀਂ?
ਗੱਲ ਤਾਂ ਸੁਣ ਯਾਰ, ਮੈਂ ਜਿਹੜਾ ਉੱਤੇ ਖਾਊ ਪੀਊਂਗਾ ਉਹ ਸਾਰਾ ਚੈੱਕ ਕਰੂ ਕੰਮੀ ਵਾਲਾ ਪਹਿਲਾਂ।
ਕੁੜੀ ਭਜਾ ਕੇ ਲੈ ਜਾ।
ਕਿਉਂ?
ਕਿਉਂ ਲੈ ਜਾ?
ਹਾਂ।
ਨੱਕ ਬਣਾ ਦੇ ਉਹਦੀ ਚੰਗਾ ਵਿਚਾਰੀ ਦੀ, ਭਜਾ ਕੇ ਲੈ ਜਾ।
ਚੈੱਕ ਕਰ ਤੋ ਕਰੂ।
ਜੇ ਭਜਾਉਣ ਵਾਲਾ ਹੁੰਦਾ ਕਦੋਂ ਦਾ ਨਾ ਭਜਾ ਕੇ ਲੈ ਜਾਂਦਾ।
ਬਾਈ ਕੰਮੀ ਵਾਲਾ ਤਾਂ ਜਾਊ ਨਾਲ, ਮੇਰਾ ਝੋਲਾ ਹੋਈ ਫੜੂ ਉੱਥੇ ਪਤਾ ਲੱਗ
ਕੰਮੀ ਵਾਲੇ ਨੂੰ ਵਿਆਹ ਲਿਓ, ਕੰਮੀ ਵਾਲੇ ਨੂੰ ਹੀ ਵਿਆਹ ਲਿਓ ਕੁੜੀ ਨੂੰ।
ਮੇਰੇ ਉਹਦੇ ਤਾਂ ਪਤਾ ਲੱਗੂ ਤੇਰੇ ਪ੍ਰਧਾਨ ਦਾ ਉੱਥੇ।
ਹੋਰ
ਮੈਂ ਕਹੀ ਜਾਂਦਾ ਮੈਂ ਤੇਰੇ ਬਾਬਲ ਦਾ ਫਰਜ਼ ਨਿਭਾਊ ਉੱਥੇ ਗਾੜਿਆ।
ਕੀ ਪਤਾ ਲੱਗੂਗਾ ਤੇਰਾ? ਉਹ ਤੂੰ ਸਾਡਾ ਇੱਥੇ ਤਾਂ ਛੋਟਾ, ਤੂੰ ਕਿੱਥੋਂ ਬਾਬਲ ਬਣ ਜਾਏਗਾ ਸਾਡਾ?
ਉਹੀ ਤਾਂ ਮੈਂ ਕਿਹਾ ਵੀ ਵੱਡਾ ਭਾਈ ਹੈਗਾ, ਤੂੰ ਹੀ ਵਿੱਚ ਬਾੜ ਚ ਬੁਈਆ ਤੜਾਈ ਜਾਂਦਾ ਹੈ।
ਇਹਨੂੰ ਕਰ ਲੈਣ ਦੋ ਭਾਈ, ਆਪਦੀ ਮਰਜ਼ੀ ਕਰ ਜਿਹੜੇ ਕਰਦਾ ਦਾ ਭਾਈ।
ਕਾਹਨੂੰ ਭਾਈ, ਆ ਜਾ ਚਲੋ।
ਹਾਂ
ਉਹ ਮੈਂ ਬਾਬਲ ਦਾ ਫਰਜ਼ ਨਿਭਾਊ ਉੱਥੇ।
ਉਹ ਬਾਬਲ ਬੂਬਲ ਨਾ ਬਣੀ ਹੋਏ, ਆਪਦਾ ਜਿਹੜਾ ਕੁਛ ਮਰਜ਼ੀ ਬਣ ਜੀ। ਗੱਲਾਂ ਯਾਰ ਕੋਈ ਐ ਆ ਤੇਰੇ ਤੋਂ ਵੱਡਾ ਗਾ।
ਨਾ
ਜੇ ਮੇਰੇ ਲਾਦ ਨਹੀਂ ਤਾਂ ਕਹੂੜਾ ਛੋਟੋ
ਹਾਂ
ਲੈ ਰੋਣ ਸੂਰ ਤਾਂ ਅੱਜ ਦੇ ਦਿਨ ਨਾ ਇਹ ਕੁਛ ਕਰ।
ਪਰ ਇੱਕ ਵਾਰ ਕਹਿੰਦਾ ਵੀ ਬਾਬਲ ਨਾ ਬਣੀ।
ਫਿਰ ਜਦੋਂ ਬਾਈ ਹੈਗਾ ਵੱਡਾ ਆਪੇ ਬਣ ਜੂਗਾ, ਤੂੰ ਦੱਸ ਊਈਂ।
ਮੇਰੀ ਗੱਲ ਸੁਣੋ ਭਾਈ, ਜਿਹਦਾ ਚੱਲਣਾ ਚਲੋ, ਹੁਣ ਸਵਾਈ ਹੋਈ ਪਈ ਐ, ਫਿਰ ਪਣਾਈ ਹੋ ਜੂ, ਫਿਰ ਫਾਇਦਾ ਨਹੀਂ ਕੋਈ।
ਬਾਗ ਚੱਲਾਂਗੇ, ਆ ਜਲੂਸ ਨਾ ਕੱਢੇ ਉੱਥੇ।
ਮੈਂ ਕੰਮੀ ਵਾਲੇ ਨੂੰ ਨਾਲ ਲਿਜਾਊਂ, ਜੇ ਮੈਂ ਕੁਝ ਖਾਣਾ ਉਹ ਸਾਰਾ ਚੈੱਕ ਕਰਦਾ ਪਹਿਲਾਂ ਵੀ ਜ਼ਹਿਰ ਨਾ ਮਿਲਿਆ ਜੇ ਕੋਈ ਮੇਰਾ।
ਹਾਂ ਤੂੰ ਘਰੀ ਰਹਿ ਯਾਰ, ਕੰਮੀ ਵਾਲੇ ਨੂੰ ਘਰੀ ਰੱਖੋ ਆਪਦਾ।
ਤੂੰ ਐ ਕਰ, ਤੂੰ ਮੇਰੀ ਗੱਲ ਸੁਣ, ਤੂੰ ਤੇ ਕੰਮੀਆਂ ਟੈਂਪੂ ਚ ਆ ਜਾਓ, ਅਸੀਂ ਜਾਂਦੇ ਗੱਡੀ ਚ।
ਬਾਈ ਤੂੰ ਉੱਥੇ ਕੁਝ ਖਾਈ ਨਾ। ਹਾਂ ਚਲੋ ਜੈਸੇ ਚਲੋ, ਆ ਤੇਰਾ ਫੋਨ ਵੱਜੀ ਜਾਂਦਾ ਜੱਸੇ, ਫੋਨ ਚੱਕ ਨੂੰ।
ਹੋਰ ਚਲੋ ਬਾਈ ਆ ਜਾਓ, ਆਪੇ ਆਉਂਦਾ ਰੂ।
ਚਲੋ ਫਿਰ ਨਾਲ ਹੀ ਮੈਂ ਚੱਲਦਾ।
ਹੈਲੋ, ਹਾਂ ਭਾਈ, ਹਾਂ ਆ ਗੱਡੀ ਆ, ਗੱਡੀ ਆ ਗਈ, ਮੂੰਹ ਤੇ ਸੱਕੜੀਆਂ ਪਾ ਲਓ, ਚੁੱਪ ਕਰ ਜਾਓ।
ਲੈ ਲੈ ਪ੍ਰਸ਼ਾਦ
ਆ ਜਾ ਨਾਲੇ
ਚਲੋ ਚਲੋ
ਜਿੰਦੇ
ਜੱਗੇ ਤੇਰੇ ਕੋਲ
ਖਾ
ਜੈ ਕਰਨੀ, ਜਿੰਦੇ ਜਿੰਦੇ ਲਾ ਕੇ ਆ,
ਸੈਂਟ ਨਹੀਂ ਪਿਆ ਓਏ?
ਉਹਦਾ ਮੁੱਕ ਗਿਆ
ਹੈ
ਜਿੰਦੇ ਲਾ ਕੇ। ਚਲੋ ਭਾਈ ਤੁਸੀਂ
ਆ ਲੈ ਕੋਬਰਾ ਲਾ ਦੂੰ ਗੱਡੀ 'ਚ।
ਵੇ ਆ ਜਾ, ਤੁਰ ਪੈ।
ਜਿੰਦੇ ਲਾਇਓ ਭਾਈ, ਤੁਸੀਂ, ਅਸੀਂ ਚੱਲਦੇ ਹਾਂ।
ਪਾਊਡਰ ਪਿਆ ਬਾਈ ਨੰਬਰ ਛੜਕ ਦੋ ਪੋੜਾ।
ਹੈਗਾ ਪੋਟਰ, ਚੱਲ।
ਤੁਸੀਂ ਐਂ ਕਰੋ, ਉਹ ਜਿੰਦੇ ਲਾ ਕੇ ਆਓ।
ਹਾਂ ਬਾਈ, ਹਾਂ ਮੈਂ ਸਮਾਨ ਜਾ ਵੀ ਚੱਕ ਲਿਆ ਮੈਂ ਨਾਲੇ।
ਆ ਜਾਓ।